ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਮੈਂ ਪ੍ਰੀਤ ਅੱਜ ਤੁਹਾਡੇ ਲਈ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ। ਤੁਸੀਂ ਐਵੇਂ ਦੇ ਸੂਟ ਕਿਤੇ ਨਹੀਂ ਦੇਖੇ ਹੋਣਗੇ। ਬਹੁਤ ਪਿਆਰੇ ਸੂਟਸ ਹੈ ਜੀ, ਬਹੁਤ ਹੀ ਸੋਹਣੀ ਕਲੈਕਸ਼ਨ ਹੈ। ਤੁਸੀਂ ਦੇਖ ਸਕਦੇ ਹੈ ਕਿ ਉਹ ਇਹ ਔਰਗੈਂਜ਼ਾ ਦਾ ਸੂਟ ਹੈਗਾ। ਹਾਂਜੀ, ਔਰਗੈਂਜ਼ਾ ਦਾ ਸੂਟ ਸ਼ਰਟ ਆਏਗਾ, ਨੈਕ ਤੇ ਐਮਬ੍ਰੋਇਡਰੀ ਕੀਤੀ ਹੋਈ ਆ, ਮੋਤੀ ਵਰਕ ਕੀਤਾ ਹੋਇਆ, ਨਾਲ ਦੁਪੱਟਾ ਔਰਗੈਂਜ਼ਾ ਦਾ। ਔਰਗੈਂਜ਼ਾ ਨੂੰ ਸਮੋਸੇ ਵਾਲੀ ਲੈਸ ਲੱਗੀ ਹੋਈ ਆ। ਬਲੈਕ ਕਲਰ ਬਹੁਤ ਹੀ ਪਿਆਰਾ, ਓਨਲੀ ਨੈਕ ਤੇ ਹੈਂਡ ਵਰਕ ਕੀਤਾ ਹੋਇਆ, ਠੀਕ ਹੈ ਜੀ, ਹੈਂਡ ਵਰਕ ਹੈ ਪ੍ਰੋਪਰ, ਮੋਤੀ ਵਰਕ ਕੀਤਾ ਹੋਇਆ, ਸੀਕੁਐਂਸ ਵਰਕ ਕੀਤਾ ਹੋਇਆ। ਇਹ ਔਰਗੈਂਜ਼ਾ ਦਾ ਸ਼ਰਟ ਆਏਗਾ, ਨਾਲ ਔਰਗੈਂਜ਼ਾ ਦਾ ਦੁਪੱਟਾ ਹੋਏਗਾ, ਨਾਲ ਇਸ ਦੇ ਪਲੇਨ ਬਾਟਮ ਹੋਏਗੀ ਸੰਤੂਨ ਦੀ। ਹਾਂਜੀ, ਪਲੇਨ ਸੇਮ ਕਲਰ ਦੀ ਸੰਤੂਨ ਦੀ ਬਾਟਮ ਆਏਗੀ। ਕਲਰ ਦੇਖੋ ਜੀ ਕਿੰਨੇ ਪਿਆਰੇ ਡੀਸੈਂਟ ਜਿਹੇ ਸ਼ੇਡਸ ਆ, ਬਿਲਕੁਲ ਲਾਈਟ ਐਂਡ ਯੂਨੀਕ ਸ਼ੇਡਸ ਆ, ਬਿਲਕੁਲ ਨਵੇਂ ਜਿਹੇ, ਗਰਲਿਸ਼ ਵੀ ਹੈ ਐਂਡ ਲੇਡੀਜ਼ ਕਲਰ ਵੀ ਹੈਗੇ ਆ। ਬਹੁਤ ਹੀ ਪਿਆਰੀ ਜੀ ਕਲੈਕਸ਼ਨ। ਨੈਕਸਟ ਦੇਖੋ ਆਰਟੀਕਲ ਹੈਗਾ, ਉਸ ਵਿੱਚ ਡਾਰਕ ਕਲੈਕਸ਼ਨ ਹੈਗੀ ਹੈ ਕੁਝ। ਇਸ ਦੇ ਉੱਪਰ ਦੇਖ ਸਕਦੇ ਹੋ ਨੈਕ ਤੇ ਐਮਬ੍ਰੋਇਡਰੀ ਕੀਤੀ ਹੋਈ ਆ, ਬਹੁਤ ਹੀ ਪਿਆਰੀ ਐਮਬ੍ਰੋਇਡਰੀ ਹੈ ਵੀ, ਬਹੁਤ ਹੀ ਜ਼ਿਆਦਾ ਸੋਹਣੀ, ਹੈਂਡ ਵਰਕ ਕੀਤਾ ਹੋਇਆ, ਮੋਤੀ ਵਰਕ ਕੀਤਾ ਹੋਇਆ। ਕਲਰ ਦੇਖੋ ਕਿੰਨੇ ਪਿਆਰੇ ਹੈ ਇਸ ਵਿੱਚ ਵੀ। ਇਹ ਵੀ ਬੇਸ ਹੈ ਜੋ ਔਰਗੈਂਜ਼ਾ ਦਾ ਸ਼ਰਟ ਰਹੇਗਾ ਐਂਡ ਬਿਲਕੁਲ ਲਾਈਟ ਪਿੰਕ ਕਲਰ ਹੈਗਾ। ਦੇਖੋ ਇਸ ਵਿੱਚ ਦੋ ਡਾਰਕ ਸ਼ੇਡਸ ਆ ਐਂਡ ਇੱਕ ਆਫ ਵਾਈਟ ਕਲਰ ਵੀ ਹੈਗਾ। ਤਾਂ ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਵਾਈਟ ਕਲਰ ਦੇਖੋ ਕਿੰਨਾ ਸੋਹਣਾ ਹੈ, ਬਹੁਤ ਹੀ ਪਿਆਰੇ ਕਲਰਸ ਆ ਆਪਣੇ ਕੋਲ ਸਾਰੇ। ਇਹ ਵੀ ਔਰਗੈਂਜ਼ਾ ਦਾ ਹੈ, ਇਹਦੇ ਨਾਲ ਦੁਪੱਟਾ ਵੀ ਉਹ ਵਰਕ, ਗੋਟਾ ਪੱਤੀ ਦਾ ਵਰਕ ਕੀਤਾ ਹੋਇਆ ਦੁਪੱਟੇ ਤੇ, ਫੁੱਲ ਹੈਵੀ ਦੁਪੱਟਾ ਹੈ। ਆਹ ਦੇਖੋ ਜੈਪੁਰੀ ਸਟਾਈਲ, ਬੰਦਨੀ ਸਟਾਈਲ ਦੇ ਵਿੱਚ ਹੈਗਾ ਸੂਟ, ਬਹੁਤ ਹੀ ਸੋਹਣਾ। ਇਹ ਜੋਰਜੱਟ ਦਾ ਫੈਬਰਿਕ ਰਹਿਣ ਵਾਲਾ ਹੈ, ਜੋਰਜੱਟ ਦਾ ਦੁਪੱਟਾ ਹੈ ਬੰਦਨੀ ਵਾਲਾ। ਨੈਕਸਟ ਔਰਗੈਂਜ਼ਾ ਦਾ ਫੈਬਰਿਕ ਆ, ਦੇਖੋ ਕਿੰਨਾ ਹੈਵੀ ਨੈਕ ਬਣਿਆ ਹੋਇਆ, ਨਾਲ ਦੁਪੱਟਾ ਵੀ ਹੈਵੀ ਹੈ। ਇਹ ਵੀ ਦੁਪੱਟੇ ਨੂੰ ਸਕੈਲਪਿੰਗ ਕੀਤੀ ਹੋਈ ਆ, ਬਹੁਤ ਹੀ ਸੋਹਣੀ, ਗੋਟਾ ਪੱਤੀ ਵਰਕ ਕੀਤਾ ਹੋਇਆ, ਬਿਲਕੁਲ ਬਰੀਕ ਵਰਕ ਕੀਤਾ ਹੋਇਆ, ਹੈਂਡ ਵਰਕ ਕੀਤਾ ਹੋਇਆ। ਦੇਖੋ ਔਰਗੈਂਜ਼ਾ ਦਾ ਸ਼ਰਟ ਐਂਡ ਵੀ ਸ਼ੇਪ ਦੇ ਵਿੱਚ ਨੈਕ ਬਣਿਆ, ਨਾਲ ਲਹਿਰੀਆ ਦੁਪੱਟਾ ਹੈਗਾ ਜੋਰਜੱਟ ਦਾ ਐਂਡ ਉਹਦੇ ਉੱਪਰ ਸਕੈਲਪਿੰਗ ਕੀਤੀ ਹੈ ਦੁਪੱਟੇ ਦੇ। ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨਰ ਪੀਸਿਸ ਨੇ। ਦੇਖੋ ਮਹਿਰੂਨ ਤੇ ਸਕਿਨ ਟੋਨ ਕਿੰਨਾ ਪਿਆਰਾ ਲੱਗ ਰਿਹਾ, ਮਿਰਰ ਵਰਕ ਕੀਤਾ ਹੋਇਆ। ਨੈਕਸਟ ਇਹ ਆਰਟੀਕਲ ਬਹੁਤ ਹੀ ਪਿਆਰਾ, ਇਹ ਕਾਟਨ ਦੇ ਵਿੱਚ ਆਰਟੀਕਲ ਹੈਗਾ, ਇਹ ਔਰਗੈਂਜ਼ਾ ਦੇ ਉੱਪਰ ਹੈਗਾ ਆਰਟੀਕਲ। ਬਹੁਤ ਹੀ ਪਿਆਰੇ ਜੇ ਸਾਰੇ ਆਰਟੀਕਲ ਨੇ, ਕਲਰ ਬਹੁਤ ਹੀ ਪਿਆਰੇ ਨੇ। ਤੁਸੀਂ ਐਵੇਂ ਦੇ ਸ਼ੇਡ ਕਿਤੇ ਨਹੀਂ ਦੇਖੇ ਹੋਣਗੇ। ਬਹੁਤ ਹੀ ਯੂਨੀਕ ਜਿਹੀ ਕਲੈਕਸ਼ਨ ਹੈ। ਇਹ ਕਾਟਨ ਚਿਕਨ ਹੈ। ਹਾਂਜੀ, ਦੇਖੋ, ਕਾਟਨ ਚਿਕਨ ਦੇ ਉੱਪਰ ਨੈਕ ਬਣਿਆ ਹੋਇਆ, ਸਾਰੇ ਨੈਕ ਤੇ ਹੈਂਡ ਵਰਕ ਹੈ, ਨਾਲ ਦੁਪੱਟਾ ਹੈ ਲਖਨਵੀ ਦਾ, ਬਹੁਤ ਹੀ ਪਿਆਰਾ। ਇਹ ਵੀ ਕਾਟਨ ਦੀ ਕਲੈਕਸ਼ਨ ਆ, ਬਹੁਤ ਹੀ ਸੋਹਣੀ। ਦੇਖੋ, ਰਾਜਸਥਾਨੀ ਕਲੈਕਸ਼ਨ ਆ, ਬਹੁਤ ਹੀ ਸੋਹਣੀ, ਨਾਲ ਲਹਿਰੀਆ ਦੁਪੱਟਾ ਆਹ ਜੋਰਜਟ ਦਾ, ਸਮੋਸਾ ਲੈਸ ਲੱਗੀ ਹੋਈ ਹੈ। ਇਹ ਵੀ ਜੋਰਜਟ ਦਾ ਹੀ ਇੱਕ ਆਰਟੀਕਲ ਹੈ, ਇਸ ਤੇ ਵੀ ਹੈਂਡ ਵਰਕ ਕੀਤਾ ਹੋਇਆ। ਬਹੁਤ ਯੂਨੀਕ ਜਿਹੇ ਪੀਸਿਸ ਲੈ ਕੇ ਆਏ ਆ ਅੱਜ, ਡਿਜ਼ਾਈਨਰ ਪੀਸਿਸ ਹੈ, ਬਹੁਤ ਹੀ ਸੋਹਣੇ। ਸਾਰੇ ਹੀ ਡਿਜ਼ਾਈਨ ਇੱਕ ਤੋਂ ਇੱਕ ਵੱਧ ਕੇ ਨੇ। ਤੁਸੀਂ ਦੇਖ ਸਕਦੇ ਹੋ, ਸਾਰੇ ਹੀ ਕਲਰ ਬਹੁਤ ਸੋਹਣੇ ਨੇ, ਡਿਜ਼ਾਈਨਸ ਵੀ ਬਹੁਤ ਸੋਹਣੇ ਨੇ। ਇਹ ਵਾਲਾ ਆਰਟੀਕਲ ਜੋਰਜਟ ਦਾ, ਨਾਲ ਲਹਿਰੀਆ ਦੁਪੱਟਾ, ਜੋ ਹੈਂਡ ਬੈਗ ਦਿੱਤਾ ਉਹ ਨਹੀਂ ਆਏਗਾ ਨਾਲ, ਓਨਲੀ ਸੂਟ, ਦੁਪੱਟਾ, ਨਾਲ ਸਲਵਾਰ ਜਾਂ ਬਾਟਮ ਜਾਂ ਪਲਾਜ਼ੋ ਹੈ, ਸੰਤੂਨ ਦੀ ਆਏਗੀ, ਸੇਮ ਕਲਰ ਦੀ ਆਏਗੀ। ਸਾਰੇ ਕਲਰ ਬਹੁਤ ਹੀ ਸੋਹਣੇ ਨੇ, ਇੱਕ ਤੋਂ ਇੱਕ ਵੱਧ ਕੇ ਸੂਟ ਹੈ ਸਾਰੇ ਜੀ। ਠੀਕ ਹੈ ਜੀ, ਰੇਟ ਦੇ ਅਕੋਰਡਿੰਗ ਬਹੁਤ ਅੱਛੀ ਕੁਆਲਿਟੀ, ਡਿਜ਼ਾਈਨ, ਫੈਬਰਿਕ ਤੁਹਾਨੂੰ ਮਿਲ ਰਿਹਾ ਬਹੁਤ ਹੀ ਅੱਛਾ। ਇਹ ਵੀ ਇੱਕ ਕਲਰ ਹੈਗਾ ਜੋਰਜਟ ਦੇ ਵਿੱਚ, ਫੈਬਰਿਕ 'ਚ ਦੋ ਕਲਰ, ਰੈੱਡ ਐਂਡ ਮੈਜੈਂਟਾ ਸੀਗਾ ਇੱਕ ਤੇ ਸੈਕਿੰਡ ਬਲੂ ਕਲਰ ਬਹੁਤ ਸੋਹਣਾ। ਨੰਬਰ ਸਕਰੀਨ ਤੇ ਆਰਡਰ ਕਰਨ ਲਈ। Thank you.